ਇਕਿ ਆਪੇ ਆਪਿ ਖੁਆਇਅਨੁ ਦੂਜੈ ਛਡਿਅਨੁ ਲਾਇ। He himself has deceived some and attached them to duality. ਇਕਿ ਆਪੇ ਆਪਿ ਖੁਆਇਅਨੁ। ਪਰਮਾਤਮਾ ਨਾ ਜੀਵਨ ਦੇ ਵਿੱਚ ਤੁਸੀਂ ਦੇਖਿਆ ਹੋਣਾ, ਕਈ ਬੰਦਿਆਂ ਨੂੰ ਬਹੁਤ ਅਮੀਰ ਕਰ ਦਿੰਦਾ, ਖਾਣ ਪਾਣੀ ਬਹੁਤ ਦਿੰਦਾ, ਆਪ ਦਿੰਦਾ, ਆਪ ਅਮੀਰ ਬਹੁਤ ਕਰ ਦਿੰਦਾ ਦੁਨੀਆ ਤੇ ਵੀ ਇਹ ਬੜੇ ਅਮੀਰ ਨੇ, ਬੜੇ ਆਏ ਨੇ। ਆਪੇ ਆਪ ਖੁਆਇਅਨੁ, ਕਿਉਂਕਿ ਪਰਮਾਤਮਾ ਆਪ ਦਿੰਦਾ ਉਹਨਾਂ ਨੂੰ। ਦੂਜੇ ਛੱਡਿਅਨੁ ਲਾਇ, ਤੇ ਦੂਜੇ ਪਾਸੇ ਉਹਨਾਂ ਨੂੰ ਛੱਡ ਵੀ ਦਿੰਦਾ, ਉਹਨਾਂ ਦਾ ਹੱਥ ਵੀ ਛੱਡਿਆ ਹੁੰਦਾ, ਉਹਨਾਂ ਦੀ ਤਮਾ ਨਹੀਂ ਭਰਦੀ। ਤੇ ਉਹ ਇਸ ਕਰਕੇ ਉਹਨਾਂ ਵਰਗਾ ਗਰੀਬ ਕੋਈ ਨਹੀਂ ਹੁੰਦਾ, ਕਿਉਂਕਿ ਦੇਖੋ ਉਹਨਾਂ ਕੋਲ ਦੁਨੀਆ ਭਰ ਦੀ ਦੌਲਤ ਸ਼ੌਲਤ ਹੋਣ ਦੇ ਬਾਵਜੂਦ ਵੀ ਜਿਹੜਾ ਮਨ ਰੂਪੀ ਖੂਹ ਹੁੰਦਾ ਉਹ ਕਦੇ ਭਰਦਾ ਨਹੀਂ। ਉਹਨਾਂ ਦੀ ਲਾਲਸਾ ਹੁੰਦੀ ਆ, ਉਹ ਕੋਈ ਐਸੀਆਂ ਮਾੜੀਆਂ ਚੀਜ਼ਾਂ ਖਾਂਦੇ ਨੇ, ਕਿਸੇ ਦਾ ਹੱਕ ਖਾ ਲੈਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ ਸੀਗਾ, ਅਹ ਇਹਨੂੰ ਕੀ ਕਹਿੰਦੇ ਆ, ਸੱਜਣ ਠੱਗ ਨੂੰ ਜਾ ਕੇ ਵੀ ਇਹੋ ਜਿਹਾ ਨਾਮ ਸਿਮਰਨ ਕਰਨ ਦਾ ਵੀ ਕੀ ਫਾਇਦਾ ਜਿਹਦੇ ਤੋਂ ਬਾਅਦ ਤੂੰ ਦੌਲਤ ਲੁੱਟੇ। ਤੇ ਕੋਹੜੇ ਰਾਖਸ਼ ਨੂੰ ਕੀ ਕਿਹਾ ਸੀ ਵੀ ਮਾਰ ਕੇ ਕਿਸੇ ਨੂੰ ਖਾਣ ਦਾ ਕੀ ਫਾਇਦਾ ਕਿ ਜਦ ਤੂੰ ਪਾਪ ਹੀ ਕਮਾਉਣਾ, ਪਾਪ ਦੀ ਜ਼ਿੰਦਗੀ। ਤੇ ਇਦਾਂ ਮੁਹੰਮਦ ਕੌਰੂ ਨੂੰ ਕੀ ਕਿਹਾ ਸੀ ਵੀ ਤੇਰੇ ਵਰਗਾ ਗਰੀਬ ਸਾਰੀ ਦੁਨੀਆ ਤੇ ਕੋਈ ਨਹੀਂ ਹੋਣਾ, ਤੂੰ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਨਾ ਸਿੱਕੇ ਕਢਾ ਲਏ ਤੇ ਤੇਰੇ ਵਰਗਾ ਗਰੀਬ ਗਰੀਬ ਕੋਈ ਸਾਰੀ ਦੁਨੀਆ ਤੇ ਨਹੀਂ ਦੇਖਣਾ। ਤੂੰ ਦੁਨੀਆ ਤੇ ਜਿੰਨਾ ਮਰਜ਼ੀ ਮੁਹੰਮਦ ਖਾਨ ਕੋਰੂ ਬਣਿਆ ਰਿਹਾ ਆਪਣੇ ਆਪ ਨੂੰ। ਇਦਾਂ ਹੀ ਮਲਕ ਭਾਗੋ ਨੂੰ ਵੀ ਕਹਤਾ ਸੀ ਵੀ ਤੇਰੀ ਇਹ ਹਰਾਮ ਦੀ ਕਮਾਈ ਦੇ ਵਿੱਚੋਂ ਮੈਨੂੰ ਲਹੂ ਦੀ ਖੂਨ ਦੀ ਬਦਬੂ ਆਉਂਦੀ ਆ, ਇਹਦੇ ਤੋਂ ਚੰਗਾ ਤਾਂ ਭਾਈ ਲਾਲੋ ਦੇ ਘਰ ਦਾ ਇੱਕ ਰੁੱਖਾ ਮਿੱਸਾ ਪ੍ਰਸ਼ਾਦਾ ਖਾ ਲਵਾਂ। ਇਹੀ ਗੱਲ ਹੈ, ਇਨਸਾਨ ਜੀਵਨ ਦੇ ਵਿੱਚ ਗਰੀਬੀ ਕੱਟ ਲਈ ਪਰ ਕਿਸੇ ਦਾ ਹੱਕ ਨਾ ਕਰੀਂ, ਗਰੀਬੀ ਕੱਟ ਲਈ ਪਰ ਕਿਸੇ ਦੇ ਪਿਓ ਨੂੰ, ਕਿਸੇ ਦੀ ਮਾਂ ਨੂੰ ਉਹਦੇ ਬੱਚਿਆਂ ਤੋਂ ਦੂਰ ਨਾ ਕਰੀਂ, ਗਰੀਬੀ ਕੱਟ ਲਈ ਮਨ ਦੇ ਵਿੱਚ ਗੰਦੇ ਬੁਰੇ ਖਿਆਲ ਨਾ ਲੈ ਕੇ ਆਈਂ, ਤੇ ਉਹਨਾਂ ਤੋਂ ਬਚੀਂ ਜਿਹੜੇ ਦੁਨੀਆ ਤੇ ਅਮੀਰ ਤਾਂ ਹੈਗੇ ਨੇ ਪਰ ਅਸਲ ਦੇ ਵਿੱਚ ਪ੍ਰਮਾਤਮਾ ਨੇ ਉਹਨਾਂ ਦੀ ਬਾਂਹ ਛੱਡਤੀ। ਪ੍ਰਮਾਤਮਾ ਜੀ ਗਰੀਬੀ ਦੇ ਦਿਓ, ਭੀਲਣੀ ਦੇ ਬੇਰ ਚੰਗੇ ਨੇ। ਪ੍ਰਮਾਤਮਾ ਜੀ ਮੈਨੂੰ ਇਹੋ ਜਿਹੀ ਦੌਲਤ ਨਹੀਂ ਚਾਹੀਦੀ ਕਿ ਜਿਹੜੀ ਨਾਸ਼ਵਾਰ ਤੇ ਨਸ਼ਵਰ ਕਰ ਦੇਵੇ। ਮੈਨੂੰ ਪਤਾ ਇੱਕ ਦਿਨ ਛੱਡ ਕੇ ਸਾਰਾ ਕੁਝ ਚੱਲ ਜਾਣਾ। ਭਾਗ ਲਾਈਂ ਇਸ ਛੋਟੀ ਜਿਹੀ ਕੁੱਲੀ ਨੂੰ, ਭਾਗ ਲਾਈਂ ਇਸ ਕੁੱਲੀ ਚ ਆਉਣ ਵਾਲੀ ਸੰਗਤ ਨੂੰ। ਸੰਗਤ ਗੁਰੂ ਨਾਨਕ ਰੂਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।